ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਮਾਤਾ ਗੁਜਰੀ ਕਾਲਜ ਦੇ ਬਾਹਰਲੇ ਪਾਸੇ ਖੜ੍ਹਾ ਹਾਂ। ਆਹ ਪਿਛਲੇ ਲੰਘੇ 2 ਹਫ਼ਤਿਆਂ ਤੋਂ ਲਗਾਤਾਰ ਪ੍ਰਧਾਨਗੀਆਂ ਦਾ ਦੌਰ ਚੱਲਦਾ ਵੀ ਕਾਲਜ ਦੇ ਵਿੱਚ ਜਿਹੜੇ ਪ੍ਰਧਾਨ ਨੇ ਉਹ ਬਣਾਏ ਜਾਂਦੇ ਨੇ ਵੱਖ-ਵੱਖ ਪਾਰਟੀਆਂ ਵੱਲੋਂ, ਤੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੇ ਪ੍ਰਧਾਨ ਬਣਾਏ ਜਾਂਦੇ ਨੇ, ਪ੍ਰਧਾਨ ਬਣਾਉਣਾ ਕੋਈ ਇਤਰਾਜ਼ ਨਹੀਂ, ਪਰ ਐਦਾਂ ਦੇਖੋ, ਚਾਹੇ ਕੋਈ ਸਰਕਾਰੀ ਹੈ, ਚਾਹੇ ਕੋਈ ਪ੍ਰਾਈਵੇਟ ਪ੍ਰਾਪਰਟੀ ਹੈ, ਐਦਾਂ ਤੁਸੀਂ ਕਿਸੇ ਦੀ ਪ੍ਰਾਪਰਟੀ ਤੇ ਤੁਹਾਨੂੰ ਐਦਾਂ ਲਾਉਣ ਨਾਲ, ਐਦਾਂ ਦਿਖਾਵਾ ਕਰਨ ਨਾਲ ਤੁਹਾਨੂੰ ਇਹ ਦੇਖ ਸਕਦੇ ਹੋ ਤੁਸੀਂ, ਅੱਜ ਬਕਾਇਦਾ ਇਹ ਕਮੇਟੀ ਵੱਲੋਂ ਆਏ ਨੇ ਬੰਦੇ, ਕਮੇਟੀ ਵੱਲੋਂ, ਅੱਜ ਕਮੇਟੀ ਵੱਲੋਂ ਇਹ ਬੰਦੇ ਆਏ ਨੇ। ਇਹ ਪੋਸਟਰ ਹੈ ਜਿਹੜੇ ਖੁਰਚ ਖੁਰਚ ਕੇ ਲਾਹ ਰਹੇ ਨੇ। ਸੋ ਮੇਰੀ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਇੱਕੋ ਬੇਨਤੀ ਹੈ ਵੀ ਆਹ ਜਿਹੜਾ ਤੁਸੀਂ ਪੋਸਟਰਾਂ ਤੇ ਖਰਚਾ ਕਰਦੇ ਹੋ, ਉਹੀ ਖਰਚਾ ਤੁਸੀਂ ਕਿਸੇ ਹੋਰ ਪਾਸੇ ਕਰ ਸਕਦੇ ਹੋ। ਤੇ ਤੁਸੀਂ ਦੇਖੋ, ਆਹ ਦੇਖੋ ਕਿੰਨੇ ਤੁਹਾਡੇ ਜਿਹੜੇ ਵੇਸਟੇਜ ਹੈ ਤੇ ਉੱਪਰੋਂ ਤੁਹਾਡੀ ਆਹ ਕੰਧ ਆ ਜਿਹੜੀ ਸਾਰੀ, ਚਾਹੇ ਪ੍ਰਾਈਵੇਟ ਅਦਾਰਾ ਹੈ, ਚਾਹੇ ਕੋਈ ਵੀ ਸਰਕਾਰੀ ਅਦਾਰਾ ਹੈ, ਪਰ ਤੁਸੀਂ ਐਦਾਂ ਤੁਹਾਨੂੰ ਕੋਈ ਅਧਿਕਾਰ ਨਹੀਂ ਹੈਗਾ ਰਾਜੇ ਵੀ ਤੁਸੀਂ ਆ ਕੇ ਇੱਥੇ ਐਦਾਂ ਪੋਸਟਰ ਚੇਪ ਦੋ ਪੂਰੇ ਵੀ ਪੋਸਟਰ ਜਿਹੜੇ ਹੈ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਜਦੋਂ ਇੱਕ ਵਾਰ ਪ੍ਰਧਾਨ ਬਣ ਗਿਆ ਕੋਈ, ਉਹ ਐਦਾਂ ਪੋਸਟਰ ਲਾ ਕੇ ਵੀ, ਜਾਂ ਇਹ ਕਹਿ ਲਓ ਵੀ ਉਹ ਕੋਈ ਬਹੁਤਾ ਜਾਂ ਉਹ ਬਣ ਜਾਂਦਾ। ਪਹਿਲਾਂ ਇੱਕ ਪ੍ਰਧਾਨ ਬਣਿਆ, ਉਹਨੇ ਲਾ ਲਏ, ਫਿਰ ਉਸ ਤੋਂ ਬਾਅਦ ਦੂਜਾ ਪ੍ਰਧਾਨ ਬਣਿਆ, ਫਿਰ ਉਹਨੇ ਲਾ ਲਏ, ਫਿਰ ਉਹਨੇ ਲਾ ਲਏ, ਉਸ ਤੋਂ ਬਾਅਦ ਫਿਰ ਤੀਜਾ ਪ੍ਰਧਾਨ ਬਣਿਆ, ਫਿਰ ਉਹਨੇ ਲਾ ਤੇ। ਤੁਸੀਂ ਆਹ ਦੇਖ ਸਕਦੇ ਹੋ ਮਾਤਾ ਗੁਜਰੀ ਕਾਲਜ ਦੀ ਜਿੰਨੀ ਵੀ ਆਹ ਬਿਲਡਿੰਗ ਹੈ ਫਰੰਟ ਵਾਲੀ, ਤੁਸੀਂ ਵਿੱਚ ਵਾਲੀ ਸੜਕ ਯੂਨੀਵਰਸਿਟੀ ਵਾਲਾ ਪਾਸਾ ਵੀ ਦੇਖ ਸਕਦੇ ਹੋ, ਉਧਰ ਵੀ ਸਾਰੇ ਪਾਸੇ ਇਹੀ ਹਾਲ ਹੈ ਜੀ। ਹਾਂ, ਤੁਸੀਂ ਪੋਸਟਰ ਦੇਖ ਸਕਦੇ ਹੋ, ਯੂਨੀਵਰਸਿਟੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ। ਤੁਸੀਂ ਆਹ ਦੇਖ ਸਕਦੇ ਹੋ ਵੀ ਜਿੱਥੇ ਜਿੱਥੇ ਤੱਕ ਕੰਧ ਹੈ, ਇਹ ਕੰਧਾਂ ਤੇ ਲੱਗੇ ਹੋਏ ਪੋਸਟਰ ਦੱਸ ਰਹੇ ਨੇ ਵੀ ਇਹਨੂੰ ਕੋਈ ਵੀ ਬੰਦਾ ਸਹੀ ਨਹੀਂ ਕਹੂਗਾ, ਚਾਹੇ ਪਾਰਟੀ ਕੋਈ ਵੀ ਹੈ। ਇਸ ਕਰਕੇ ਮੇਰੀ ਬੇਨਤੀ ਆ ਵੀ ਇਹ ਜਿਹੜੇ ਪੋਸਟਰ ਹੈ, ਇਹਨਾਂ ਤੋਂ ਗੁਰੇਜ਼ ਕੀਤਾ ਜਾਵੇ।